ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਕਿਵੇਂ ਚੱਲਿਆ ਕੰਮ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਭਾਜੀ।
ਵਧੀਆ ਜੀ ਵਧੀਆ।
ਸਭ ਸਾਰਾ ਪਹਿਲਾਂ ਵੇਖਿਆ ਭਾਜੀ।
ਵੇਖਿਆ ਮਾਲ ਜੀ ਫਿਰ?
ਹਾਂਜੀ, ਵੇਚ ਗਿਆ ਪਹਿਲਾਂ ਸਾਰਾ ਜੀ।
ਚਲੋ ਚਲੋ ਐਂ ਹੀ ਹੈ ਫਿਰ।
ਹਾਂਜੀ, ਤੇ ਹੁਣ ਆਪਾਂ ਆਪਾਂ ਕੋਲ ਦੋ ਭਾਜੀ ਸੂਈਆਂ ਵਾ ਤੇ ਇੱਕ ਗੱਭਣ ਇਸ ਟਾਈਮ।
ਤੇ ਅੱਜ ਫਿਰ ਚਲੋ ਕਰੀ ਸ਼ੁਰੂ।
ਹਾਂਜੀ, ਕਰੋ ਸ਼ੁਰੂ, ਚਲੋ ਭਾਜੀ।
ਪਿੰਡ ਬੋਲੋ ਪਹਿਲਾਂ ਆਪਣਾ।
ਪਿੰਡ ਵੀ ਜੀ ਆਪਣਾ ਰਮਣਾ ਚੱਕ ਵਾ ਜੀ, ਤੇ ਤਹਿਸੀਲ ਆਪਣੀ ਬਾਬਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਆ।
ਹਾਂਜੀ ਭਾਜੀ।
ਨੰਬਰ ਤੁਹਾਡਾ?
ਭਾਜੀ ਬਾਹਠ ਤਿਰਾਸੀ ਸੱਤਰ ਬਵੰਜਾ ਤਰਤਾਲੀ।
ਚਲੋ ਆ ਜਾਓ।
ਹਾਂਜੀ,
ਇਹ ਸੂਈ ਹੈ ਨਾ ਜੀ?
ਇਹ ਭਾਈ ਦੂਜੇ ਸੂਏ ਸੂਈ ਜੋ ਭਾਜੀ,
ਇਹ ਸੁਣਿਆ ਜੀ।
ਦੂਜਾ ਸੂਆ।
ਦੂਜਾ ਸੂਆ ਭਾਜੀ।
ਠੀਕ ਆ,
ਇਹ ਇਹ ਨੂੰ ਹੋ ਗਏ ਤੇ ਨੂੰ ਹੋ ਗਏ।
ਤੇ ਇਹ
ਠੀਕ ਆ। ਇਹ ਇੱਧਰ ਤੋਂ ਇਹ ਆ ਗਿਆ।
ਆ ਵੀ ਬਹੁਤ ਭਾਜੀ, ਬਹੁਤ
ਚੁਆ ਚੂ ਕਿਵੇਂ ਨਿਕਲਿਆ?
ਚਾਹ ਬਹੁਤ ਵਧੀਆ ਜੀ।
ਜ਼ਿਆਦੀ ਪੋਲੀ ਆ।
ਕਿੱਦਣ ਸੂਈ ਹੈ ਜੀ?
ਇਹ ਭਾਜੀ ਕੱਲ ਦੀ ਸੂਈ ਵੀਰ ਜੀ।
ਕੱਲ। ਕਿੰਨਾ ਬੋਲਾ ਇਸ ਟਾਈਮ?
ਐ ਟਾਈਮ ਭਾਜੀ ਗਿਆਰਾਂ ਬਾਰਾਂ ਕਿਲੋ ਬੋਲਾ ਹੋਊ ਦੇਖੋ।
ਗਿਆਰਾਂ ਬਾਰਾਂ ਕੋਲ ਬੋਲਾ ਹੀ ਆ।
ਹਾਂਜੀ ਹਾਂਜੀ,
ਬਾਰਾਂ ਕਿਲੋ ਦੀ
ਆ
ਯਾਰ।
ਬਾਈ ਠੰਡੀ ਧੀਰੀ ਵੀ ਰੱਸੀ ਬੋੜੀ ਪਾ ਲਿਓ ਤਾਂ ਠੰਡੀ ਧੀਰੀ ਭਾਜੀ ਮਗਰ।
ਠੀਕ ਆ।
ਹਾਂਜੀ, ਮਗਰ ਵੱਛੀ ਜੇ ਭਾਜੀ ਇਹਦੇ, ਮਗਰ ਵੱਛੀ ਭਾਜੀ।
ਮਗਰ ਬੱਸੀ। ਚਲੋ
ਹਾਂਜੀ, ਇਹ ਚੋਰ ਭਾਜੀ ਇੱਕ ਨੰਬਰ ਹੋਊਗੀ।
ਬਾਕੀ ਠੰਡੀ ਠੰਡੀ ਬੜੀ ਆ ਭਾਜੀ।
ਹਾਂਜੀ, ਹਾਂ ਬਿਲਕੁਲ
ਥਣ ਥੁਣ ਵਿਖਾ ਦਿਓ।
ਦਵਾਈ ਬਹੁਤ ਚੰਗੀ ਹੈ।
ਬਾਰਾਂ ਤੇਰਾਂ ਭਾਜੀ ਬੋਲਾ ਆਊਗਾ ਇਹਦੇ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਭਾਜੀ,
ਹਾਂਜੀ ਬੋਲੋ ਫਿਰ।
ਵੀਰ ਜੀ ਮੁੱਲ ਤੇ ਤੇ ਪਚਵੰਜਾ ਹਜ਼ਾਰ ਰੁਪਈਆ ਭਾਜੀ, ਤੇ ਹਾਂ ਨਾ ਪੰਜਾਹ ਹੀ ਦੇ ਦਈਏ ਭਾਜੀ,
ਹਾਂ,
ਦੋ ਭਾਜੀ ਹੋਰ ਛੱਡਿਆ ਭਾਜੀ, ਅਠਤਾਲੀ ਹਜ਼ਾਰ ਭਾਜੀ ਹਾਂ ਨਾ ਭਾਜੀ, ਅਠਤਾਲੀ
ਅੜਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ।
ਹਜ਼ਾਰ ਭਾਜੀ ਹਾਂ ਨਾ ਭਾਜੀ।
ਹੋਰ ਜਾਣ ਦਿਓ।
ਹੋਰ ਕੋਈ ਕੋਈ ਯਾਰ ਹੋਰ
ਹੋਰ ਭਾਜੀ ਹਜ਼ਾਰ ਹੋਰ ਛੱਡ, ਸੰਤਾਲੀ ਹਜ਼ਾਰ ਦੀ ਭਾਜੀ ਹਾਂ ਨਾ ਭਾਜੀ।
ਚਲੋ ਜਾਣ ਦਿਓ, ਜਾਣ ਦਿਓ।
ਪੰਤਾਲੀ ਦੀ ਹੋ ਜੂਗੀ।
ਆ ਜਾਓ ਫਿਰ ਇੱਧਰ।
ਆ ਆ ਵੀ ਜੀ ਦੂਜੇ ਸੂਈ ਸੂਈ ਜੋ, ਇਹਦੇ ਕੋਈ ਬਾਰਾਂ ਤੇਰਾਂ ਕਿਲੋ ਬੋਲਾ ਇਸ ਟਾਈਮ ਤੇ
ਇਹ ਜੀ ਹਾਂਜੀ, ਬਾਰਾਂ ਤੇਰੇ ਕੋਲ ਬੋਲਾ।
ਮਗਰ ਭਾਜੀ ਵੱਛੀ ਇਹਦੇ ਮਗਰ ਵੀ
ਮਗਰ ਵੱਛੀ ਜੋ ਭਾਜੀ ਇਹਦੇ।
ਇਹ ਵੀ ਤੋਰੋ।
ਹਾਂਜੀ,
ਲਓ ਜੀ, ਮਗਰ ਇਹਦੇ ਵੱਛੀ ਆ, ਬਾਰਾਂ ਤੇਰੇ ਕੋਲ ਬੋਲਾ ਹੀ ਹੈ ਜੀ ਹਜੇ। ਦੇਖੋ ਬੈਠ ਕੇ, ਇਹ ਵੀ ਬਹੁਤ ਸੋਹਣੀ ਆ।
ਚੋਰ ਸ਼ਾਹ ਇੱਕ ਨੰਬਰ, ਠੰਡੀ ਧੀਰੀ ਚੋੜ ਇੱਕ ਨੰਬਰ ਭਾਜੀ ਸਪੈਸ਼ਲ।
ਹਾਂ ਆ ਆ ਦੇਖੋ ਜੀ, ਕਰਾਂ ਚੁਆ ਚੁਆ ਵਧੀਆ।
ਰਵਾਜ ਭਾਜੀ ਭਾਜੀ
ਇੱਕ
ਇੱਕ ਨੰਬਰ ਭਾਜੀ,
ਬਹੁਤ ਚਾਹ ਵਧੀਆ ਜੀ।
ਨੰਬਰ ਭਾਈ ਚਵਾ ਇੱਕ ਨੰਬਰ ਭਾਜੀ।
ਠੀਕ ਆ।
ਸਾਫ ਸੁਥਰੀ ਭਾਜੀ।
ਚਾਹ ਇੱਕ ਨੰਬਰ ਦੇ ਆ।
ਆ ਜਾਓ, ਆ ਜਾਓ, ਲਿਆਓ।
ਠੰਡੀਆਂ ਧੀਰੀਆਂ, ਮਗਰ ਵੱਛੀ ਇਹਦੇ ਵੀ ਵੱਛੀ।
ਬਿਲ ਬਿਲਕੁਲ ਬਾਜੀ।
ਇਹਦੀ ਵੱਛੀ ਭਾਜੀ ਕਾਲੀ ਮਗਰ ਦੇ ਭਾਜੀ।
ਆਹ ਵੱਛੀ ਇਹਦੀ।
ਠੀਕ ਆ, ਬਸ ਠੀਕ ਆ।
ਭਾਜੀ
ਹਾਂਜੀ
ਭਾਜੀ ਇਹਦਾ ਮੁੱਲ ਬਿਲਕੁਲ ਜਾਇਜ਼ ਭਾਜੀ, ਮੁੱਲ ਇਹਦਾ ਪੰਤਾਲੀ ਹਜ਼ਾਰ ਰੁਪਇਆ ਭਾਜੀ।
ਹਾਂ,
ਹਾਂ ਨਾ ਭਾਜੀ, ਬਤਾਲੀ ਹਜ਼ਾਰ ਰੁਪਏ ਹਾਂ ਨਾ ਭਾਜੀ,
ਪੂਰੇ ਚਾਲੀ ਦੀ।
ਪੂਰੇ ਚਾਲੀ ਦੀ।
ਪੂਰਾ ਚਾਲੀ ਹਜ਼ਾਰ ਦੀ ਭਾਜੀ ਹਾਂ।
ਜਾਣ ਦੋ।
ਕੋਈ ਨਹੀਂ, ਹੋਰ ਪੰਜ ਸੌ ਹੋਰ ਮਾਨ ਕਰ ਦਾਂਗੇ ਭਾਜੀ,
ਲੋ ਵੇ ਚੱਲਣ
ਬਾਕੀ ਹੋਰ ਕੋਈ ਨਹੀਂ ਭਾਜੀ।
ਛੋੜ ਕਰ ਦਾਂਗੇ ਭਾਜੀ।
ਦੋ। ਚਲੋ ਆ ਅਜੇ ਗੱਭਣਾ,
ਆਹ ਭਾਜੀ ਗੱਭਣ ਜੋ, ਪਹਿਲਾ ਸੂਆ ਭਾਜੀ।
ਹਾਂਜੀ, ਪਹਿਲਾ ਸੂਆ ਦੋਂਦੀ ਵੱਛੀ ਭਾਜੀ।
ਪਹਿਲਾ ਸੂਆ, ਦੋ ਦੰਦ ਵੈੜ ਗੱਭਣਾ।
ਹਾਂਜੀ ਹਾਂਜੀ,
ਗੱਬੜ ਚ ਭਾਜੀ।
ਲਓ ਜੀ ਵੇਖੋ ਕਰਾਂ, ਇਹ ਲੰਮੀ ਤੋਰੋ,
ਆਈ ਟਾਈਮ ਲੈ ਜਾ
ਐਨ ਨੂੰ।
ਹਜੇ ਭਾਜੀ ਪੰਜ ਸੱਤ ਦਿਨ ਖਾਦੀ ਜੋ ਤੇ ਵੱਛੀ।
ਚੰਗੀ ਬਣੂ ਫਿਰ ਹਨਾ,
ਹਾਂਜੀ, ਵੱਛੀ ਦੁੱਧ ਚਵਾ ਜੂਗੀ ਅਠਾਰਾਂ
ਹਾਂਜੀ, ਬਹੁਤ
ਥੋੜੇ ਭਲਾ ਭਲਾ
ਸਤਾਰਾਂ ਕਿਲੋ
ਬੜੀ ਬੜੀ
ਬਣੀਆਂ।
ਭਾਜੀ
ਭਾਜੀ।
ਠੰਡੀ ਬਹੁਤ ਜ਼ਿਆਦੀ ਹੈ। ਵੀਹ
ਹਾਂਜੀ
ਦੁੱਧ।
ਕਿਲੋ ਵਾਲੀ ਵੱਛੀ ਆ ਜੀ।
ਠੀਕ ਆ।
ਹਾਂਜੀ,
ਆ ਜਾਓ, ਆ ਜਾਓ, ਆ ਜਾਓ। ਆ ਵੇਖੋ ਜੀ, ਠੀਕ ਹੈ, ਤੋਰੋ। ਬਸ ਠੀਕ ਆ, ਭਾਲਾ ਥੋੜੀ ਜੀ।
ਆ ਥੋੜੀ ਮਾਈ ਭਰ ਲੱਗੀ ਆ ਭਾਜੀ। ਹਾਂਜੀ ਹਾਂਜੀ,
ਹਾਂਜੀ ਫਿਰ
ਇਹਦਾ ਤੇ ਵੀਰ ਜੀ ਮੁੱਲ ਤੇ ਭਾਵੇਂ ਪੈਂਹਠ ਕਰਾਈਏ, ਜੋ ਮਰਜ਼ੀ ਕਿਤੇ, ਸੱਠ ਦੀ ਦੇ ਦਈਏ ਭਾਈ,
ਹਾਂਜੀ,
ਸੱਠ ਹਜ਼ਾਰ ਰੁਪਏ ਦੇ ਦਈਏ।
ਸੱਠ ਦੀ ਦੇ ਦਈਏ,
ਇੱਕੋ ਹੀ ਗੱਲ ਆ,
ਦੋ ਭਾਜੀ ਅਠਵੰਜਾ ਹਜ਼ਾਰ ਦੀ ਭਾਜੀ।
ਪਚਵੰਜਾ ਹਜ਼ਾਰ ਦੇ ਭਾਜੀ,
ਪਚਵੰਜਾ ਹਜ਼ਾਰ।
ਠੀਕ ਹੈ
ਠੀਕ ਆ,
ਪਚਵੰਜਾ ਹਜ਼ਾਰ
ਭਾਜੀ,
ਚਲੋ
ਕੋਈ ਛੋੜ ਕਰ ਦਾਂਗੇ।
ਹਾਂ ਨਾ ਭਾਜੀ, ਛੋਟ ਹੋਊ ਵਿੱਚੋਂ ਭਾਜੀ ਬਸ ਦੋ ਸੌ ਰੁਪਈਆ।
ਜਾਂ ਛੋੜ ਹੀ ਹੋਣੀ ਬਸ, ਜਾਣ ਦੋ।
ਇਹ ਭਾਜੀ ਇਹ ਅੱਜ ਹੀ ਆਈ ਜੋ, ਇੱਕ ਦੁੱਧ ਦਸ ਗਿਆਰਾਂ ਕਿਲੋ ਹੈਗਾ ਇਹ ਟਾਈਮ।
ਅੱਛਾ ਠੀਕ ਆ,
ਇਹ ਗੱਭਣ ਦੋ ਮਹੀਨਿਆਂ ਦੀ।
ਹਾਂਜੀ, ਤੇ ਦੋ ਮਹੀਨੇ ਦੀ ਗੱਭਣ ਜੋ, ਤੋਕੜ ਗੱਭਣ।
ਤੋਕੜ ਗੱਭਣ।
ਹਾਂਜੀ,
ਉਹ ਟੋਕਰ ਕੱਪੜਾ ਭਾਜੀ
ਹਾਂਜੀ,
ਲੋ ਜੀ, ਦੋ ਮਹੀਨੇ ਗੱਭਣਾ, ਤੋਕੜ ਦਸ ਕਿਲੋ ਦਾ।
ਟੋਕਰ ਗੱਭਣ।
ਦੁੱਧ ਭਾਈ ਜਾਵੇ ਤੋਂ ਤੇਰਾਂ ਬਾਈ ਤੇਰਾਂ ਦਾ ਅਸੀਂ ਤੁਹਾਨੂੰ ਦਸ ਹਜ਼ਾਰ ਦੁੱਧ ਤੇਰਾਂ ਕਿਲੋ ਦਾ ਕੰਮ ਭਾਜੀ।
ਪਰ ਮੁੜ ਕੇ ਬਾਅਦ ਚ ਭਾਈ ਵੀਡੀਓ ਬਣਨੀ ਹੈ, ਮੁੜ ਕੇ ਮੈਂ ਗਲਤ ਗੱਲ ਨਹੀਂ
ਅੱਛਾ ਨਹੀਂ, ਦਸ
ਬੁੜੇ ਬੁਰੇ ਭਾਈ ਵੀਡੀਓ ਭਾਜੀ
ਕਰਨੀ ਭਾਜੀ।
ਦਸ ਹੀ ਮੰਨੀ ਹਨਾ, ਦਸ ਹੀ।
ਹਾਂਜੀ, ਦਸ ਮੰਨੀ।
ਤੇਰਾਂ ਕਿਲੋ ਜਿਹੜਾ ਭਾਜੀ ਚੋਲੇ, ਤੇਰਾਂ ਲੀਟਰ ਭਾਜੀ ਦੋਲਾ।
ਠੀਕ ਆ,
ਹਾਂਜੀ,
ਠੰਡੀ ਧੀਰੀ ਮਤਲਬ ਇਦਾਂ ਰੱਸੀ ਦਾ ਕੋਈ ਇਦਾਂ ਕੋਈ ਇਦਾਂ ਚੋਣੀ ਹੈ ਠੰਡੀ
ਐਦਾਂ ਭਾਜੀ ਆ ਵੇਖੋ ਜਿੱਦਾਂ ਮਰਜੀ ਥੱਲੇ ਪਾਓ,
ਬਸ ਠੀਕ।
ਥਾੜ ਇੱਕ ਨੰਬਰ, ਕੋਈ ਗੱਲ ਠੰਡੀ ਧੀਰੀ।
ਕੋਈ ਗੱਲ ਨਹੀਂ, ਠੰਡੀ।
ਹਾਂ ਚਲੋ ਤੋਰੋ ਤੋਰੋ।
ਹਾਂਜੀ, ਜਿੱਦਾਂ ਮਰਜੀ ਪਾਓ।
ਲਓ ਜੀ, ਲਾਸਟ ਪੀਸ ਕਿ ਭਈਆ ਜੀ?
ਲਾਸਟ ਭਾਜੀ।
ਲਾ ਲਾਸਟ ਭਾਜੀ।
ਹਾਂਜੀ।
ਇਹਦਾ ਵੀਰ ਜੀ ਮੁੱਲ ਪੈਂਤੀ ਹਜ਼ਾਰ ਰੁਪਈਆ ਭਾਜੀ।
ਹੂੰ।
ਹਾਂ ਨਾ ਜਿਹੜੀ ਆ ਬੱਤੀ ਦੇ ਦਾਂਗੇ ਭਾਜੀ।
ਚਲੋ ਭਾਈ, ਪੂਰੇ ਤੀਹ ਹਜ਼ਾਰ ਦੀ ਭਾਈ। ਹਾਂ ਨਾ ਭਾਈ, ਨਹੀਂ ਠੀਕ, ਤੀਹ ਹਜ਼ਾਰ ਦੀ
ਹੋਰ ਜਾਣ ਦੋ ਹਜ਼ਾਰ।
ਨਹੀਂ ਨਹੀਂ ਭਾਈ, ਠੀਕ ਆ,
ਭਾਈ
ਜਾ
ਧੱਕਾ ਹੋਣਾ ਜੀ
ਠੀਕ ਹੈ, ਤੀਹ ਹਜ਼ਾਰ ਦੀ ਭਾਈ।
ਜਾਣ ਦੋ, ਜਾਣ ਦੋ, ਅਠਾਈ ਹਜ਼ਾਰ ਜਾਣ ਦੋ।
ਹੈ।
ਚਲ ਠੀਕ ਭਾਈ, ਠੀਕ ਹੈ।
ਚਲੋ ਗਾਂ ਮੌਜ ਲੈਣ ਗਾਂ।
ਚਲੋ ਠੀਕ ਆ ਭਾਜੀ। ਬਾਕੀ ਭਾਈ ਠੰਡੀ ਜਿੱਦਾਂ ਮਰਜੀ ਆ, ਕੋਈ
ਤੇਰਾ ਭਾਈ ਬਾਰਾਂ ਤੇਰਾਂ ਜਿਹੜਾ ਮਰਜ਼ੀ ਮਿਲ ਗਿਆ, ਦੋ ਟਾਈਮ ਤਿੰਨ
ਬਸ ਠੀਕ ਆ।
ਠੰਡੀ ਠੰਡੀ।
ਟਾਈਮ ਬਾਰਾਂ ਤੇਰਾਂ ਦੁੱਧ ਪੱਕਾ ਹੋ ਭਾਜੀ।
ਨਹੀਂ ਠੀਕ ਆ, ਹਾਂ
ਠੰਡੀ ਚੋੜ ਇੱਕ ਨੰਬਰ ਹੋ ਗਈ ਇਹਦੀ, ਕੋਈ
ਹਾਂਜੀ,
ਚਲੋ।
ਛਾਟਾ ਪੂਰ ਕੋਈ ਨਹੀਂ ਭਾਈ, ਇੱਕ ਨੰਬਰ।
ਬਾਕੀ ਵੀਰ ਜੀ ਬੇਨਤੀ ਆ ਵੀ ਹਰ ਭੈਣ ਭਰਾ ਨੂੰ ਵੀ ਮੇਰਾ ਵੀ ਸਾਈ ਪਾ ਕੇ ਨਾ ਬਾਅਦ ਚ ਫੋਨ ਨਹੀਂ ਚੁੱਕਦੇ।
ਹਾਂਜੀ। ਹਾਂ, ਆ ਕੁਛ ਟਾਈਮ ਦਾ ਕੰਮ ਹੀ ਹੁੰਦਾ
ਇਦਾਂ ਇਹ ਬੇਨਤੀ ਆ ਵੀ ਇਹ ਕੰਮ ਨਾ ਕਰਿਆ ਕਰਨ।
ਇਹ ਕੰਮ ਫੇਰ ਮੁੜ ਕੇ ਗਲਤ
ਜੀ।
ਹਾਂ, ਫਿਰ ਇਦਾਂ ਫਿਰ ਭੈਣ ਭਰਾ ਸਾਰੇ ਫੋਨਾਂ ਦੇ ਬਾਅਦ 'ਚ ਅਸੀਂ ਕਹਿੰਦੇ ਮਾਲ ਸੇਲ ਹੋ ਗਿਆ ਵਾ, ਤੇ
ਹੁੰਦਾ ਭਾਜੀ ਫਿਰ ਇਹ।
ਹਾਂ, ਨਹੀਂ ਨਹੀਂ, ਮਾੜਾ ਗਲਤ ਕੰਮ ਆ।
ਮੁੜ ਕੇ ਵੀਰ ਭਰਾ ਫੋਨ ਨਹੀਂ ਚੁੱਕਦੇ। ਤੇ ਬਾਅਦ 'ਚ ਹੱਥ ਜੋੜ ਕੇ ਬੇਨਤੀ ਯਾਰ, ਇੰਨਾ ਕੁ ਬੇਨਤੀ ਪ੍ਰਮਾਣ ਕਰਨ ਵੀ ਵੀਰ ਮੈਂ ਜਿਹਨੇ ਬਿਆਨਾ ਪਾਉਣਾ ਵਾ ਆਪਣੀ ਭਰਤ ਕੇ ਵੇਖ ਕੇ।
ਪੱਕਾ ਪਾਓ, ਇਹ ਲੈਣ ਵੀ ਆ ਕਰੋ, ਫਿਰ ਆਪੇ ਲੱਲੀ ਵੀ ਸਾਡੀ
ਹਾਂਜੀ,
ਚਲੋ
ਹੁੰਦੀ ਹੈ ਭਾਜੀ ਇਹ।
ਬਾਕੀ
ਕੋਈ ਗੱਲ ਨਹੀਂ।
ਹਾਂਜੀ, ਦੁੱਧ ਬਾਰਾਂ ਬਾਰਾਂ ਤੇਰਾਂ ਬੋਲੇ ਭਾਈ।
ਮਾਲ ਦੋ ਡੰਗ ਚੋਣ, ਤਿੰਨ ਡੰਗ ਚੋਣ, ਦੁੱਧ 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 ਤੇਰਾਂ ਤੇਰਾਂ ਚੌਦਾਂ ਕਿਲੋ ਭਾਜੀ।
ਬਿਲਕੁਲ ਠੀਕ ਆ।
ਪਰ ਆਪਾਂ ਇਹ ਨੇ ਬਾਅਦ ਚ ਮੁੜ ਕੇ ਕਿਲੋ ਖੰਡ ਘੱਟ ਹੀ ਦੱਸਣਾ ਆਪਾਂ ਵੀ ਮੁੜ
ਤਸੱਲੀ ਕਰ ਭਾਜੀ ਆਪਣੀ ਆਣ ਕੇ,
ਹਾਂ ਬਿਲਕੁਲ
ਤਸੱਲੀ ਕਰੋ ਆਪਣੀ ਆਣ ਕੇ ਘਰ ਇੱਥੇ ਵੀ ਤਸੱਲੀ ਦੋ ਟਾਈਮ ਤਿੰਨ ਟਾਈਮ ਕਰੋ।
ਕੇ ਨਾ ਭੈਣ ਭਰਾ ਆਖੇ ਵੀ ਨਿਕਲਿਆ ਕੋ ਦੱਸਿਆ ਕੋ।
ਬਿਲਕੁਲ।
ਹਾਂ, ਬਾਕੀ ਇਹ ਸਾਰਾ ਮਾਲ ਆਪਣਾ ਆਹ ਗੱਭਣ ਜੋ ਭਾਜੀ, ਇਹਦੀ ਵੱਛੀ ਵੀਹ ਕਿਲੋ ਵਾਲੀ ਆ।
ਹਾਂਜੀ ਹਾਂਜੀ। ਹਾਂ ਹਾਂ
ਹਾਂਜੀ, ਇਹਨਾਂ ਕੋਲ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਦੁੱਧ ਮਾਲ।
ਭਾਈ ਬੋਲਾ ਕੇ ਭਾਜੀ, ਬੋਲਾ ਕੇ ਵਰਗੇ ਦਾ ਕੋ ਤੇਰਾ ਤੇਰਾ ਜ਼ਿਆਦਾ ਤਾਂ ਬੋਲਾ
ਬਿਲਕੁਲ।
ਹਾਂਜੀ
ਚੋੜ ਇੱਕ ਨੰਬਰ ਮੋਟੀ ਸਪੈਸ਼ਲ ਹੋਈ ਭਾਈ, ਇੱਕ ਨੰਬਰ ਭਾਜੀ।
ਬਸ ਬਸ ਬਸ
ਹਾਂਜੀ
ਬਾਕੀ ਥਾਰ ਥੂਰ ਭਾਈ ਸਾਰੇ ਚੰਗੇ, ਇੱਕ ਨੰਬਰ ਸਪੈਸ਼ਲ ਭਾਜੀ।
ਬਸ ਠੀਕ ਆ। ਚਲੋ ਚਲੋ,
ਹਾਂਜੀ, ਬਸ ਇੰਨਾ ਕੁ ਇਹ ਆ ਵੀ
ਹਾਂ,
ਬੋਲੋ ਨੰਬਰ ਫਿਰ।
ਬਾਕੀ ਵੀਰ ਜੀ ਮਾਲ ਕੋਈ। ਹਾਂਜੀ ਭਾਜੀ, ਭਾਜੀ ਬਾਹਠ ਤਿਰਾਸੀ ਸੱਤਰ ਬਵੰਜਾ ਤਰਤਾਲੀ।
ਨੰਬਰ ਬੋਲ।
ਠੀਕ ਆ।
ਹਾਂਜੀ, ਇਹ ਆਪਣਾ ਭਾਜੀ ਪਿੰਡ ਵੀ ਜੀ ਆਪਣਾ ਰਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ
ਪਿੰਡ ਆਪਣਾ? ਜ਼ਿਲ੍ਹਾ ਅੰਮ੍ਰਿਤਸਰ,
ਤਹਿਸੀਲ ਬਾਬਾ ਬਕਾਲਾ ਸਾਹਿਬ।
ਸਾਹਿਬ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।